ਮਹਿੰਦਰਾ ਬਲੈਰੋ ਪਿਕਅਪ ਹੈ, ਉਹਦੇ ਵਿੱਚ ਸਬਜ਼ੀ ਦੇ ਕਰੇਟ ਕਰੂਟ ਰੱਖ ਕੇ, ਜਿਵੇਂ ਭੁਲੇਖਾ ਪਾਉਣ ਨੂੰ ਵੀ ਇਹ ਕੋਈ ਸਬਜ਼ੀ ਦਾ ਕੰਮ ਕਰਦਾ ਹੈ, ਸਬਜ਼ੀ ਇੱਧਰ ਉੱਧਰ ਜਿਹੜੀ ਟਰਾਂਸਪੋਰਟੇਸ਼ਨ ਹੁੰਦੀ ਹੈ, ਉਵੇਂ ਕਰਕੇ ਇਹ ਲ- ਇੱਥੋਂ ਲੈ ਕੇ ਜਾ ਰਿਹਾ ਸੀ।
ਪਰ ਕਿਵੇਂ ਗੱਡੀ ਦੇ ਵਿੱਚ ਖਾਲੀ ਕਰੇਟਾਂ ਰੱਖ ਕੇ ਖਾਲੀ ਗੱਡੀ ਭਜਾਈ ਫਿਰਦਾ ਸੀ, ਕਿਉਂਕਿ ਕੰਮ ਤਾਂ ਚਿੱਟਾ ਵੇਚਣਾ ਸੀ, ਖਾਲੀ ਕਰੇਟਾਂ ਤਾਂ ਭੁਲੇਖੇ ਨੂੰ ਰੱਖੀਆਂ ਸੀ।
ਕਪੂਰਥਲਾ ਜੇਲ੍ਹ ਦੇ ਵਿੱਚ ਇਹਦਾ ਸਾਥੀ ਜਿਹੜਾ ਉਹ ਵੀ ਮੇਨ ਹੈ, ਕਹਿ ਸਕਦੇ ਆ ਵੀ ਉਹ ਇੱਕ ਹੈਵੀ ਰਿਕਵਰੀ ਦੇ ਵਿੱਚ ਉੱਥੇ ਬੰਦ ਹੈ।
ਸੀਆਈਏ ਫਿਰੋਜ਼ਪੁਰ ਦੀ ਟੀਮ ਨੇ ਬਾਈ ਕਿਲੋ ਚਿੱਟਾ ਫੜ ਲਿਆ ਹੈ। ਤੁਹਾਨੂੰ ਦੱਸ ਦਈਏ, ਤਿੰਨ ਮਾਮਲੇ ਨੇ, ਤਿੰਨ ਵਿਅਕਤੀ ਨੇ ਔਰ ਇੰਨੇ ਸ਼ਾਤਰ ਤਰੀਕੇ ਦੇ ਨਾਲ ਇਹ ਚਿੱਟਾ ਲੈ ਕੇ ਜਾ ਰਹੇ ਸੀ, ਕਿਉਂਕਿ ਇੱਕ ਪਾਸੇ ਹੜ੍ਹਾਂ ਦੇ ਵਿੱਚ ਲੋਕ ਉਲਝੇ ਹੋਏ ਨੇ ਤੇ ਦੂਜੇ ਪਾਸੇ ਇਹੋ ਜਿਹੇ ਸਮਗਲਰ ਲੋਕ ਆਪਣੇ ਜੁਗਾੜ ਲਾ ਕੇ ਨਸ਼ਾ ਵੇਚਦੇ ਸੀ, ਸਪਲਾਈ ਕਰਦੇ ਸੀ। ਪਰ ਫਿਰੋਜ਼ਪੁਰ ਦੀ ਪੁਲਿਸ ਨੇ ਇਸ ਨੈਕਸਸ ਨੂੰ ਤੋੜਿਆ ਹੈ। ਤਿੰਨ ਵੱਖਰੇ ਵੱਖਰੇ ਵਿਅਕਤੀ ਨੇ, ਪਟਿਆਲੇ ਤੋਂ ਵੀ ਆ। ਬਾਕੀ ਪੂਰੀ ਜਾਣਕਾਰੀ ਲੈ ਲੈਂਦੇ ਆ, ਕਿਵੇਂ ਮੋਟਰਸਾਈਕਲ ਤੇ ਬੈਗ ਭਰ ਭਰ ਕੇ ਚਿੱਟਾ ਸਪਲਾਈ ਕਰਦੇ ਸੀ, ਪੂਰੀ ਜਾਣਕਾਰੀ ਲੈ ਲੈਂਦੇ ਆ। ਸਰ, ਟੋਟਲ ਬਾਈ ਕਿਲੋ ਸੀਗਾ, ਬੀਤੇ ਦਿਨੀ ਸੋਲਾਂ ਸੀ ਔਰ ਟੋਟਲ ਤਿੰਨ ਮਾਮਲੇ ਆ। ਕੀ ਕੀ ਇਹਨਾਂ ਦੀ ਪ੍ਰੋਫਾਈਲ ਆ ਇਹਨਾਂ ਵਿਅਕਤੀਆਂ ਦੀ ਜਿਨ੍ਹਾਂ ਨੂੰ ਫੜਿਆ ਗਿਆ?
ਅ, ਬਿਲਕੁਲ ਜੀ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲੀ ਹੋਈ ਹੈ ਪੰਜਾਬ ਸਰਕਾਰ ਵੱਲੋਂ, ਮਾਨਯੋਗ ਸੀਐਮ ਸਾਹਿਬ ਵੱਲੋਂ, ਮਾਨਯੋਗ ਡੀਜੀਪੀ ਸਾਹਿਬ ਵੱਲੋਂ, ਉਹਦੇ ਚੱਲਦੇ ਸਾਨੂੰ ਲਗਾਤਾਰ ਜਿਹੜੀ ਸਾਡੀ ਟੀਮ ਹੈ ਫਿਰੋਜ਼ਪੁਰ ਦੀ, ਅ, ਇਹਨਾਂ ਵੱਲੋਂ ਲਗਾਤਾਰ ਸਫਲਤਾ ਹਾਸਲ ਹੋ ਰਹੀ ਹੈ, ਜਿਸ ਤਹਿਤ ਸਾਡੀ ਸੀਆਈਏ ਵੱਲੋਂ ਅ, ਪਿਛਲੇ ਦਿਨੀ ਜਿਹੜੇ ਪਰਸੋਂ ਅ, ਪੰਦਰਾਂ ਕਿਲੋ ਸੱਤ ਸੌ ਪਝੱਤਰ ਗ੍ਰਾਮ ਹੈਰੋਇਨ ਰਿਕਵਰ ਕਰਕੇ ਤੇ ਇੱਕ ਸੋਨੂ ਰੈਜ਼ੀਡੈਂਟ ਆਫ ਹਬੀਬ ਵਾਲਾ, ਉਹਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਮਿਲੀ। ਉਹਦੇ ਬੈਕਵਰਡ ਤੇ ਫਾਰਵਰਡ ਲਿੰਕੇਜ ਦੇ ਵਿੱਚ ਸਾਹਮਣੇ ਆਇਆ ਵੀ ਇੱਕ ਕਪੂਰਥਲਾ ਜੇਲ੍ਹ ਦੇ ਵਿੱਚ ਇਹਦਾ ਸਾਥੀ ਜਿਹੜਾ ਉਹ ਵੀ ਮੇਨ ਹੈ, ਕਹਿ ਸਕਦੇ ਆ ਵੀ ਉਹ ਇੱਕ ਹੈਵੀ ਰਿਕਵਰੀ ਦੇ ਵਿੱਚ ਉੱਥੇ ਬੰਦ ਹੈ। ਉਸ ਨੂੰ ਅਸੀਂ ਕੱਲ੍ਹ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਰਹੇ ਹਾਂ ਤੇ ਇਸ ਮੁਕੱਦਮੇ ਦੇ ਵਿੱਚ ਉਹ ਵਾਂਟਡ ਹੈ ਸਾਨੂੰ। ਤੇ ਇਹੀ ਇਹਦੇ ਨਾਲ ਵੀ ਜਿੱਥੋਂ ਇਹਨਾਂ ਦਾ ਹੋਰ ਲਿੰਕ ਸੀਗੇ, ਜਿਹੜੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਦੇ ਵਿੱਚ, ਉਹਦੇ ਵਿੱਚ ਵੀ ਸਾਨੂੰ ਕਾਫੀ ਚੀਜ਼ਾਂ ਸਾਹਮਣੇ ਆਈਆਂ। ਇਹਦੇ ਵਿੱਚ ਹੋਰ ਵੀ ਵੱਡੀ ਰਿਕਵਰੀ ਹੋਣ ਦੀ ਸਾਨੂੰ ਸੰਭਾਵਨਾ ਹੈ, ਜਿਹੜੇ ਅਗਲੇ ਆਉਂਦੇ ਦਿਨਾਂ ਵਿੱਚ ਅਸੀਂ ਉਹ ਰਿਕਵਰੀ ਵੀ ਹੋਊਗੀ। ਤੇ ਇਵੇਂ ਹੀ ਅ, ਇੱਕ ਹੋਰ ਬਹੁਤ ਵਧੀਆ ਜਿਹੜੀ ਕਾਰਵਾਈ ਕਰਦੇ ਹੋਏ ਸੀਆਈਏ ਵੱਲੋਂ ਪੰਜ ਕਿਲੋ ਦੋ ਸੌ ਪੱਚੀ ਗ੍ਰਾਮ ਹੈਰੋਇਨ ਰਿਕਵਰ ਕੀਤੀ ਗਈ ਹੈ ਤੇ ਇੱਥੇ ਕ੍ਰਿਸ਼ਨ ਸਿੰਘ ਪੁੱਤਰ ਪਿਆਰਾ ਸਿੰਘ ਵਾਸੀ ਪਿੰਡ ਨਿਹਾਲ, ਅ, ਤਹਿਸੀਲ ਪਾਤੜਾਂ, ਉਹਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਮਿਲੀ ਹੈ। ਤੇ ਇਹਦੇ ਨਾਲ ਦਾ ਇੱਕ ਜਿਹੜਾ ਅ, ਦੋਸ਼ੀ ਹੈ, ਉਹ ਪਟਿਆਲੇ ਸਾਨੂੰ ਆਇਡੈਂਟੀਫਾਈਡ ਹੈ। ਉਹਨੂੰ ਅਸੀਂ ਇੱਕ ਦੋ ਦਿਨਾਂ ਦੇ ਵਿੱਚ, ਸਾਡੀਆਂ ਟੀਮਸ ਗਈਆਂ ਹੋਈਆਂ, ਉਹਨੂੰ ਵੀ ਗ੍ਰਿਫਤਾਰ ਕਰ ਲਾਂਗੇ ਤੇ ਉਹਦੇ ਤੋਂ ਵੀ ਸਾਨੂੰ ਹੋਰ ਪੁੱਛਗਿੱਛ ਤੋਂ ਹੋਰ ਰਿਕਵਰੀ ਹੋਣ ਦੀ ਸਾਨੂੰ ਉਮੀਦ ਹੈ। ਤੇ ਇਹ ਤੀਸਰਾ ਜਿਹੜਾ ਇੱਕ ਹੋਰ ਵਧੀਆ ਰਿਕਵਰੀ ਕੀਤੀ ਜਿਹੜੇ ਸੀਆਈਏ ਵੱਲੋਂ, ਉਹਦੇ ਵਿੱਚ ਮੁਕੱਦਮਾ ਨੰਬਰ ਤਿੰਨ ਸੌ ਉਨਤਾਲੀ ਅ, ਥਾਣਾ ਸਿਟੀ ਫਿਰੋਜ਼ਪੁਰ ਦਰਜ ਕੀਤਾ ਹੈ, ਜਿੱਥੇ ਇੱਕ ਕਿਲੋ ਨੌਂ ਗ੍ਰਾਮ ਹੈਰੋਇਨ ਰਿਕਵਰ ਕਰਕੇ ਦੋ ਜਣੇ ਅਰੈਸਟ ਕੀਤੇ, ਕਮਲ ਕੁਮਾਰ ਤੇ ਰਾਹੁਲ ਪੁੱਤਰ ਸੋਨ- ਸੋਨੂ ਵਾਸੀ ਪਿੰਡ ਇੱਛੇਵਾਲਾ, ਤੇ ਦੂਸਰਾ ਜਿਹੜਾ ਕਮਲ ਕੁਮਾਰ ਹੈ ਉਹ ਕਸੂਰੀ ਗੇਟ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ।
ਸਰ, ਜਿਹੜਾ ਪਹਿਲਾਂ ਦੱਸਿਆ ਸੋਲਾਂ ਕਿਲੋ ਕਰੀਬ ਮਾਮਲੇ, ਜਿਹੜਾ ਹਬੀਬ ਵਾਲਾ ਪਿੰਡ ਦੱਸਿਆ, ਇਹ ਸਰ ਬਿਲਕੁਲ ਦਰਿਆ ਦੇ ਨਾਲ ਪਿੰਡ ਆ ਇਹ ਵੀ, ਤਕਰੀਬਨ ਕਰੀਬ ਉੱਥੋਂ ਤੱਕ ਵੀ ਪਾਣੀ ਹੈਗਾ। ਲੱਗਦਾ ਕਿ ਇਸ ਦਾ ਫਾਇਦਾ ਚੁੱਕਿਆ ਇਹਨਾਂ ਨੇ ਔਰ ਪਾਣੀ 'ਚੋਂ ਪਤਾ ਨਹੀਂ ਲੱਗਦਾ, ਲੋਕ ਉਲਝੇ ਹੋਏ ਆ, ਅ, ਪ੍ਰਸ਼ਾਸਨ ਵੀ ਕਿਤੇ ਨਾ ਕਿਤੇ ਬੀਜੀ ਵੀ ਉਧਰੋਂ ਹੀ ਸ਼ਾਇਦ ਇਹ ਲਿਆਈ ਹੁਣ ਬੇੜੀ ਰਹੀ ਜਾਂ ਕਿਸੇ ਸਿਸਟਮ ਰਹੀ ਜਾਂ ਡਰੋਨ ਰਹੀ ਜੀ।
ਬਿਲਕੁਲ ਜੀ, ਇਹ ਡਰੋਨ ਰਾਹੀਂ ਲੈ ਕੇ ਅ, ਜਿਹੜੇ ਪੁੱਛਗਿੱਛ ਦੌਰਾਨ ਵੀ ਸਾਹਮਣੇ ਆਇਆ, ਡਰੋਨ ਰਾਹੀਂ ਆਇਆ, ਪਰ ਉਹ ਕਿਹੜਾ ਜਿਹੜਾ ਪਹਿਲਾ ਲਿੰਕ ਹੈ ਜਿੱਥੋਂ ਜਿਨ੍ਹਾਂ ਨੇ ਲਿਆ, ਉਹਨਾਂ ਨੂੰ ਅਸੀਂ ਅਜੇ ਕਵਰ ਕਰ ਰਹੇ ਹਾਂ ਤੇ ਉਸ ਆਉਂਦੇ ਕੁਝ ਦਿਨਾਂ 'ਚ ਗ੍ਰਿਫਤਾਰ ਕਰ ਲਾਂਗੇ। ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਆਈ ਹੈ ਪੁੱਛਗਿੱਛ ਦੌਰਾਨ, ਤੇ ਇਹ ਕੋਸ਼ਿਸ਼ ਕਰਦੇ ਆ ਜੇ ਕੋਈ ਵੀ ਆਪਾਂ ਨੂੰ ਕਿਸੇ ਸਿਸਟਮ ਦੇ ਵਿੱਚ, ਜਿਵੇਂ ਆ ਫਲੱਡ ਦੇ ਕਰਕੇ ਜਿਹੜਾ ਇਹਨਾਂ ਨੇ ਇਹਦਾ ਫਾਇਦਾ ਉਠਾਉਣ ਦੀ ਕੋਸ਼ਿਸ਼ ਕੀਤੀ, ਪਰ ਸਾਡੀ ਜਿਹੜੀ ਪੁਲਿਸ ਦੇ ਵੱਲੋਂ ਮੁਸਤੈਦੀ ਹੋਣ ਕਰਕੇ, ਅਲਰਟ ਹੋਣ ਕਰਕੇ ਤੇ ਆ ਜਿਹੜੀਆਂ ਇੰਨੀਆਂ ਰਿਕਵਰੀਜ਼ ਤੇ ਇੰਨੀਆਂ ਗ੍ਰਿਫਤਾਰੀਆਂ ਸੰਭਵ ਹੋਈਆਂ।
ਹੂੰ। ਇੱਕ ਸਰ ਜਿਹੜਾ ਹੋਰ ਪੰਜ ਕਿਲੋ ਦੇ ਆਸ-ਪਾਸ ਵਾਲਾ ਹੈਗਾ, ਉਹ ਬੰਦਾ ਕੀ ਕੰਮ ਕਰਦਾ ਸੀਗਾ ਜਿਹੜਾ ਅ, ਫੜਿਆ ਪਾਤੜਾਂ ਵਾਲਾ?
ਜਿਹੜਾ ਪੰਜ ਕਿਲੋ ਦੋ ਸੌ ਪੱਚੀ ਗ੍ਰਾਮ ਜਿਹੜੀ ਬਰਾਮਦਗੀ ਹੋਈ ਹੈ, ਉਹ ਕ੍ਰਿਸ਼ਨ ਸਿੰਘ ਪੁੱਤਰ ਪਿਆਰਾ ਸਿੰਘ ਨੂੰ ਜਿਹੜਾ ਗ੍ਰਿਫਤਾਰ ਕੀਤਾ ਹੈ। ਇਹ ਇੱਕ ਅ, ਜਿਹੜੀ ਜੀਪ ਹੁੰਦੀ ਹੈ ਮਹਿੰਦਰਾ ਬਲੈਰੋ, ਮਹਿੰਦਰਾ ਬਲੈਰੋ ਪਿਕਅਪ ਹੈ, ਉਹਦੇ ਵਿੱਚ ਸਬਜ਼ੀ ਦੇ ਕਰੇਟ ਕਰੂਟ ਰੱਖ ਕੇ, ਜਿਵੇਂ ਭੁਲੇਖਾ ਪਾਉਣ ਨੂੰ ਵੀ ਇਹ ਕੋਈ ਸਬਜ਼ੀ ਦਾ ਕੰਮ ਕਰਦਾ ਹੈ, ਸਬਜ਼ੀ ਇੱਧਰ ਉੱਧਰ ਜਿਹੜੀ ਟਰਾਂਸਪੋਰਟੇਸ਼ਨ ਹੁੰਦੀ ਹੈ, ਉਵੇਂ ਕਰਕੇ ਇਹ ਲ- ਇੱਥੋਂ ਲੈ ਕੇ ਜਾ ਰਿਹਾ ਸੀ। ਤੇ ਇਸ ਦਾ ਹੋਰ ਸਾਥੀ ਜਿਹੜਾ ਇੱਕ ਪਾਤੜਾ ਹੈ ਉੱਥੇ ਹੀ ਪਟਿਆਲੇ ਦੇ ਵਿੱਚ, ਉਹਨੂੰ ਅਸੀਂ ਜਲਦੀ ਟੀਮਸ ਭੇਜੀਆਂ ਹੋਈਆਂ, ਗ੍ਰਿਫਤਾਰ ਕਰ ਲਾਂਗੇ। ਤੇ ਜਿਹੜੇ ਇੱਥੋਂ ਦਾ ਜਿਹੜਾ ਜਿਹੜਾ ਜਾਣਕਾਰ ਜਿੱਥੋਂ ਇਹ ਲੈ ਕੇ ਆਇਆ ਸੀ, ਉਹ ਵੀ ਸਾਨੂੰ ਆਇਡੈਂਟੀਫਾਈ ਹੋ ਗਿਆ, ਉਸ ਤੇ ਵੀ ਸਾਡੀਆਂ ਟੀਮਸ ਭੇਜੀਆਂ ਹੋਈਆਂ, ਉਹਨੂੰ ਵੀ ਜਲਦ ਗ੍ਰਿਫਤਾਰ ਕਰ ਲਾਂਗੇ।
ਦੂਜੇ ਸਰ ਇੱਕ ਕਿਲੋ ਵਾਲੇ, ਉਹਨਾਂ ਦਾ ਕੀ ਕੰਮ ਕਾਰ ਹੈਗਾ ਇੱਥੋਂ ਦਾ ਔਰ ਉਮਰ ਕਿੰਨੀ ਕੁ ਉਹਨਾਂ ਦੀ?
ਜਿਹੜੀ ਇੱਕ ਕਿਲੋ ਅ, ਅ, ਜਿਹੜੀ ਰਿਕਵਰ ਹੋਈ ਹੈ, ਮੁਕੱਦਮਾ ਨੰਬਰ ਤਿੰਨ ਸੌ ਉਨਤਾਲੀ ਹੈ ਇਹ ਥਾਣਾ ਸਿਟੀ ਦਾ। ਇਹਦੇ ਵਿੱਚ ਕਮਲ ਕੁਮਾਰ ਤੇ ਜਿਹੜਾ ਰਾਹੁਲ ਪੁੱਤਰ ਸੋਨੂ, ਇਹ ਪਿੰਡ ਇੱਛੇ ਵਾਲਾ ਦਾ, ਦੂਸਰਾ ਕਸੂਰੀ ਗੇਟ ਦਾ, ਇਹ ਗ੍ਰਿਫਤਾਰ ਕੀਤੇ ਆ। ਇਹਨਾਂ ਦੇ ਵਿੱਚ ਅ, ਜਿਹੜੇ ਇਹ ਦੋਨੇ ਜਣੇ ਕਰੀਬ ਉਮਰ ਬਾਈ ਕੁ ਸਾਲ ਦੀ ਉਮਰ ਹੈ ਤੇ ਇਹ ਆਹੀ ਕੰਮ ਕਰਦੇ ਆ ਤੇ ਪਿੱਛੇ ਪਿਛੋਕੜ 'ਚ ਇਹਨਾਂ ਦੇ ਕੋਈ ਪਰਚਾ ਦਰਜ ਨਹੀਂ ਹੈ। ਤੇ ਪਰ ਇਹ ਜਿਹੜੀ ਪੁੱਛਗਿੱਛ ਦੌਰਾਨ ਸਾਹਮਣੇ ਆਇਆ ਵੀ ਇਹ ਇਹਦੇ ਵਿੱਚ ਅੱਗੇ ਵੀ ਕੁਝ ਸਮੇਂ ਤੋਂ ਇਹ ਕੰਮ ਕਰ ਰਹੇ ਆ ਤੇ ਹੁਣ ਸਾਡੇ ਉਹਦੇ ਅ, ਗ੍ਰਿਫਤ ਵਿੱਚ ਆ ਗਏ ਆ। ਹੁਣ ਇਹਨਾਂ ਦਾ ਪ੍ਰੋਪਰ ਅਸੀਂ ਜਿਹੜਾ ਇਹਨਾਂ ਦਾ ਬੈਕਵਰਡ ਤੇ ਫਾਰਵਰਡ ਲਿੰਕੇਜਸ ਤੇ ਵਰਕਆਊਟ ਕਰ ਰਹੇ ਆ। ਜਿੱਥੇ ਜਿੱਥੇ ਵੀ ਇਹਨਾਂ ਦਾ ਅੱਗੇ ਇਹਨਾਂ ਨੇ ਕੋਈ ਵੇਚੀ ਜਾਂ ਖਰੀਦੀ ਆ, ਉਸ ਤੇ ਅਸੀਂ ਸਾਡੇ ਵੱਲੋਂ ਕਾਰਵਾਈ ਕੀਤੀ ਜਾਊ।
ਇਹ ਸਾਰੀ ਬਾਈ ਕਿਲੋ ਦੇ ਆਸ-ਪਾਸ ਜਿੰਨੀ ਆ, ਸਾਰੀ ਇਸੇ ਟੀਮ ਨੇ ਕੀਤੀ ਜੀ?
ਹਾਂਜੀ ਹਾਂਜੀ, ਸੀਆਈਏ ਦੀ ਟੀਮ ਹੈ ਸਾਰੀ। ਇਹਨਾਂ ਨੇ ਬਹੁਤ ਵਧੀਆ ਕਾਰਗੁਜ਼ਾਰੀ ਪਿਛਲੇ ਸਮੇਂ 'ਚ ਵੀ ਕਰਦੇ ਆ ਰਹੇ ਆ ਤੇ ਹੁਣ ਵੀ ਆਹ ਬਹੁਤ ਵਧੀਆ ਕਾਰਗੁਜ਼ਾਰੀ ਕੀਤੀ ਆ। ਇੱਥੇ ਇਹ ਵੀ ਦੱਸਣਯੋਗ ਹੈ ਵੀ ਆਹ ਜਿਹੜਾ ਸਾਡਾ ਪਿਛਲੇ ਅ, ਜਦੋਂ ਦਾ ਇਹ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਹੋਇਆ, ਉਦੋਂ ਤੋਂ ਲੈ ਕੇ ਹੁਣ ਤੱਕ ਇੱਕ ਤਿੰਨ ਤੋਂ ਲੈ ਕੇ ਸਾਡੇ ਇੱਕ ਹਜ਼ਾਰ ਚੌਂਤੀ ਮੁਕੱਦਮੇ ਦਰਜ ਹੋਏ ਆ ਸਮਗਲਰਸ ਪੈਡਲਰਸ ਦੇ ਅਗੇਂਸਟ, ਬਾਰਾਂ ਸੌ ਨੜਿਨਵੇਂ ਜਾਣੇ ਅਸੀਂ ਗ੍ਰਿਫਤਾਰ ਕੀਤੇ ਆ ਤੇ ਇੱਕ ਬਹੁਤ ਵੱਡੀ ਰਿਕਵਰੀ ਦੋ ਸੌ ਛੇ ਕਿਲੋ ਪੰਜ ਸੌ ਅਠਤਾਲੀ ਗ੍ਰਾਮ ਜਿਹੜੇ ਹੁਣ ਤੱਕ ਆ ਇੱਕ ਤਿੰਨ ਤੋਂ ਬਾਅਦ ਆ ਛੇ ਸਾਢੇ ਛੇ ਮਹੀਨਿਆਂ ਦੇ ਵਿੱਚ ਇੰਨੀ ਰਿਕਵਰੀ ਹੈਰੋਇਨ ਦੀ ਹੋਈ ਆ, ਤੇ ਇੱਕ ਹਜ਼ਾਰ ਪੈਂਹਠ ਕਿਲੋ ਜਿਹੜੀ ਅ, ਭੁੱਕੀ ਦੀ ਰਿਕਵਰੀ ਆ, ਤੇ ਐਵੇਂ ਛੱਬੀ ਹਜ਼ਾਰ ਨੌ ਸੌ ਨਸ਼ੀਲੀਆਂ ਗੋਲੀਆਂ ਤੇ ਨੌ ਕਿਲੋ ਅਫੀਮ ਹੈ ਤੇ ਪਚਾਸੀ ਲੱਖ ਅਠਵੰਜਾ ਹਜ਼ਾਰ ਡਰੱਗ ਮਨੀ ਹੈ। ਤੇ ਇਹ ਸਾਰੀ ਜਿਹੜੀ ਜ਼ਿਆਦਾ ਆਹ ਜਿਹੜੀ ਸੀ ਆਈ ਏ ਦੀ ਟੀਮ ਸਾਰੇ ਜਣੇ ਖੜੇ ਆ, ਇਹਨਾਂ ਦੀ ਕਾਰਗੁਜ਼ਾਰੀ ਹੈ, ਤੇ ਬਾਕੀ ਸਾਰੇ ਵੀ ਜਿਹੜੇ ਥਾਣੇ ਤੇ ਡੀਐਸਪੀ ਸਾਹਿਬਾਨ ਉਹ ਸਾਰੇ ਆਪਦਾ ਆਪਦਾ ਜ਼ੋਰ ਲਾ ਕੇ ਵੱਧ ਤੋਂ ਵੱਧ ਇਸ ਯੋਗਦਾਨ ਪਾ ਰਹੇ ਆ। ਤੇ ਇਹ ਯੁੱਧ ਦੇ ਵਿੱਚ ਅਸੀਂ ਤੇ ਮੈਨੂੰ ਉਮੀਦ ਆ ਵੀ ਆਪਾਂ ਜਲਦ ਜਿਹੜਾ ਇਸ ਦੇ ਵਿੱਚ ਜਿਹੜੇ ਜ਼ਿਆਦਾ ਇਹ ਸਮਗਲਰ ਹੈ, ਵੱਡੇ ਸਮਗਲਰ ਹੈ ਚਾਹੇ ਛੋਟੇ ਆ, ਉਹਨਾਂ ਨੂੰ ਆਪਾਂ ਫੜ ਕੇ ਜੇਲ੍ਹਾਂ ਵਿੱਚ ਭੇਜਾਂਗੇ ਜੀ ਤੇ ਸਜ਼ਾ ਦਵਾਵਾਂਗੇ।
ਬਿਲਕੁਲ, ਇਹੀ ਪੂਰੀ ਟੀਮ ਆ ਔਰ ਬਾਈ ਕਿਲੋ ਬਹੁਤ ਵੱਡੀ ਰਿਕਵਰੀ ਹੁੰਦੀ ਆ। ਹਾਲਾਂਕਿ ਫਲੱਡ ਦੇ ਵਿੱਚ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਸਾਰੇ ਬਿਜੀ ਸੀ। ਇਹਨਾਂ ਚੀਜ਼ਾਂ ਦਾ ਫਾਇਦਾ ਚੁੱਕ ਕੇ ਇਹੋ ਜਿਹੇ ਵਿਅਕਤੀ ਇਹ ਕੰਮ ਕਰਦੇ ਸੀ। ਪਰ ਕਿਵੇਂ ਗੱਡੀ ਦੇ ਵਿੱਚ ਖਾਲੀ ਕਰੇਟਾਂ ਰੱਖ ਕੇ ਖਾਲੀ ਗੱਡੀ ਭਜਾਈ ਫਿਰਦਾ ਸੀ, ਕਿਉਂਕਿ ਕੰਮ ਤਾਂ ਚਿੱਟਾ ਵੇਚਣਾ ਸੀ, ਖਾਲੀ ਕਰੇਟਾਂ ਤਾਂ ਭੁਲੇਖੇ ਨੂੰ ਰੱਖੀਆਂ ਸੀ, ਪਰ ਪੁਲਿਸ ਦੀ ਅੱਖ ਤੋਂ ਨਹੀਂ ਬਚ ਸਕਿਆ ਔਰ ਉਹਨੂੰ ਹੁਣ ਚੱਕ ਕੇ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਹੈ। ਪਰ ਇੱਥੋਂ ਇਹ ਵੀ ਸਪਸ਼ਟ ਹੁੰਦਾ ਹੈ ਕਿ ਅਗਰ ਉਹਨਾਂ ਦੀ ਪੁੱਛਗਿੱਛ ਗਹਿਰਾਈ ਨਾਲ ਕੀਤੀ ਗਈ ਤਾਂ ਉਹਨਾਂ ਦੇ ਕੋਲੋਂ ਬਹੁਤ ਵੱਡੇ ਹੋਰ ਵੀ ਸਕੈਂਡਲ ਨਿਕਲਣ ਦੀ ਸੰਭਾਵਨਾ ਹੈਗੀ ਆ। ਤੁਹਾਡੀ ਕੀ ਰਾਏ ਆ, ਕਮੈਂਟ ਦੇ ਵਿੱਚ ਜਰੂਰ ਸਾਂਝੀ ਕਰਨਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।
ਮਹਿੰਦਰਾ ਬਲੈਰੋ ਪਿਕਅਪ ਹੈ, ਉਹਦੇ ਵਿੱਚ ਸਬਜ਼ੀ ਦੇ ਕਰੇਟ ਕਰੂਟ ਰੱਖ ਕੇ, ਜਿਵੇਂ ਭੁਲੇਖਾ ਪਾਉਣ ਨੂੰ ਵੀ ਇਹ ਕੋਈ ਸਬਜ਼ੀ ਦਾ ਕੰਮ ਕਰਦਾ ਹੈ, ਸਬਜ਼ੀ ਇੱਧਰ ਉੱਧਰ ਜਿਹੜੀ ਟਰਾਂਸਪੋਰਟੇਸ਼ਨ ਹੁੰਦੀ ਹੈ, ਉਵੇਂ ਕਰਕੇ ਇਹ ਲ- ਇੱਥੋਂ ਲੈ ਕੇ ਜਾ ਰਿਹਾ ਸੀ।
ਪਰ ਕਿਵੇਂ ਗੱਡੀ ਦੇ ਵਿੱਚ ਖਾਲੀ ਕਰੇਟਾਂ ਰੱਖ ਕੇ ਖਾਲੀ ਗੱਡੀ ਭਜਾਈ ਫਿਰਦਾ ਸੀ, ਕਿਉਂਕਿ ਕੰਮ ਤਾਂ ਚਿੱਟਾ ਵੇਚਣਾ ਸੀ, ਖਾਲੀ ਕਰੇਟਾਂ ਤਾਂ ਭੁਲੇਖੇ ਨੂੰ ਰੱਖੀਆਂ ਸੀ।
ਕਪੂਰਥਲਾ ਜੇਲ੍ਹ ਦੇ ਵਿੱਚ ਇਹਦਾ ਸਾਥੀ ਜਿਹੜਾ ਉਹ ਵੀ ਮੇਨ ਹੈ, ਕਹਿ ਸਕਦੇ ਆ ਵੀ ਉਹ ਇੱਕ ਹੈਵੀ ਰਿਕਵਰੀ ਦੇ ਵਿੱਚ ਉੱਥੇ ਬੰਦ ਹੈ।